Audio Jungle. Audio Jungle.
ਦਰਸ਼ਕੋ, ਤੁਸੀਂ ਜੁੜ ਚੁੱਕੇ ਹੋ MAND NEWS PUNJAB ਦੇ ਨਾਲ। ਅੱਜ ਅਸੀਂ ਠਾਣਾ ਸਿੱਧਵਾਂ ਬੇਟ ਖੜ੍ਹੇ ਹਾਂ। ਠਾਣਾ ਸਿੱਧਵਾਂ ਬੇਟ ਦੇ ਅਧੀਨ ਨਹੀਂ, ਥਾਣੇ ਦੇ ਵਿੱਚ ਹੀ ਇੱਕ ਜਿਹੜੀ ਵਾਰਦਾਤ ਹੋਈ ਆ, ਜਿਹੜਾ ਇੱਥੇ ਮਾਲ ਮਹਿਕਮੇ ਦਾ ਰਾਤ ਦਾ ਮੁਨਸ਼ੀ ਸੀ, ਉਹਦੇ ਤੇ ਗਬਨ ਦੇ ਦੋਸ਼ ਨੇ। ਜਿਹੜਾ ਰਿਕਵਰੀ ਜਿਹੜੀ ਮੁਕੱਦਮਿਆਂ ਦੇ ਸੰਬੰਧ ਦੇ ਵਿੱਚ ਕੀਤੇ ਹੁੰਦੇ ਸੀ, ਕੋਈ ਪੈਸੇ ਤੇ ਕੋਈ ਸੋਨਾ ਵਗੈਰਾ, ਉਹ ਖੁਰਦ-ਬੁਰਦ ਹੋਣ ਦਾ ਜਿਹੜਾ ਸਮਾਚਾਰ ਸੋਸ਼ਲ ਮੀਡੀਆ ਤੇ ਸਵੇਰ ਦਾ ਘੁੰਮ ਰਿਹਾ। ਉਹਦੇ ਸੰਬੰਧ ਦੇ ਵਿੱਚ ਅੱਜ ਇੱਥੇ ਅਸੀਂ ਪਹੁੰਚ ਕੇ ਪਤਾ ਕੀਤਾ ਵੀ ਮਾਲ ਮਹਿਕਮੇ ਦਾ ਜਿਹੜਾ ਮੁਨਸ਼ੀ ਸੀ, ਉਹਦੇ ਵੱਲੋਂ ਜਿਹੜਾ ਉਹ ਸੀਲਾਂ ਨੂੰ ਖੋਲ੍ਹ ਕੇ ਉਹ ਮੁਕੱਦਮੇ ਦੇ ਵਿੱਚ ਰਿਕਵਰ ਕੀਤੀ ਹੋਈ ਜੋ ਰਕਮ ਸੀ, ਉਹ ਖੁਰਦ-ਬੁਰਦ ਕੀਤੀ ਗਈ, ਜਿਹਦਾ ਪਤਾ ਕਹਿੰਦੇ ਅਦਾਲਤ ਦੇ ਵਿੱਚ ਜਾ ਕੇ ਲੱਗਿਆ। ਇਹਦੇ ਸੰਬੰਧ ਦੇ ਵਿੱਚ SHO Sidhwan Bet inspector Sardar Hira Singh ji, ਉਹਨਾਂ ਨਾਲ ਕਰਦੇ ਹਾਂ ਗੱਲਬਾਤ, ਉਹ ਕੀ ਜਾਣਕਾਰੀ ਦਿੰਦੇ ਨੇ, ਆਓ ਸੁਣਾਉਂਦੇ ਹਾਂ ਤੁਹਾਨੂੰ ਉਹਨਾਂ ਦੀ ਗੱਲਬਾਤ। ਤੁਹਾਨੂੰ ਜਾਣਕਾਰੀ ਦਿੱਤੀ ਸੀ ਵੀ ਜਿਹੜਾ ਠਾਣਾ ਸਿੱਧਵਾਂ ਬੇਟ ਦੇ ਵਿੱਚ ਨਾਈਟ ਮੁਨਸ਼ੀ ਵੱਲੋਂ, ਨਾਈਟ ਮੁਨਸ਼ੀ ਜੀ ਦੀ ਰਾਤ ਨੂੰ ਡਿਊਟੀ ਹੁੰਦੀ ਆ, ਉਹਦੇ ਵੱਲੋਂ ਜੋ ਸਿੱਧਵਾਂ ਬੇਟ ਥਾਣੇ ਦੇ ਵਿੱਚ ਡਿਊਟੀ ਦੌਰਾਨ ਮਾਲਖਾਨੇ ਦੇ ਵਿੱਚ ਜਿਹੜੀ ਡਰੱਗ ਮਨੀ, ਜੋ ਪੈਸਾ ਕਿਸੇ ਨਸ਼ੇ ਦੇ ਮਾਮਲੇ ਦੇ ਸੰਬੰਧ ਦੇ ਵਿੱਚ ਕੇਸ ਹੋਇਆ ਸੀ, ਉਹਦੇ ਵਿੱਚ ਜਿਹੜਾ ਉਹ ਪੈਸਾ ਰਿਕਵਰ ਹੋਇਆ ਸੀ, ਜਿਹੜਾ ਤਕਰੀਬਨ 1.25 ਕਰੋੜ ਦੇ ਕਰੀਬ ਦੱਸਦੇ ਨੇ ਵੀ ਉਹ ਗਬਨ ਜਿਹੜਾ ਕੀਤਾ ਗਿਆ ਰਾਤ ਦੇ ਮੁਨਸ਼ੀ ਵੱਲੋਂ। ਤੁਹਾਨੂੰ ਸਾਰਿਆਂ ਨੂੰ ਪਤਾ ਵੀ ਜਿਹੜਾ ਮੁਨਸ਼ੀ ਹੁੰਦਾ ਉਹ ਥਾਣੇ ਦੀ ਮਾਂ ਹੁੰਦੀ ਆ। ਥਾਣੇ ਦਾ ਹਰ ਛੋਟਾ ਵੱਡਾ ਕੰਮ ਮੁਨਸ਼ੀ ਨੂੰ ਪਤਾ ਹੁੰਦਾ। ਕਿਸੇ ਦੀ ਜਾਮਾ ਤਲਾਸ਼ੀ ਲੈਂਦੇ ਨੇ ਜਦੋਂ ਕਿਸੇ ਦੀ ਹਿਰਾਸਤ ਹੁੰਦੀ ਆ, ਕਿਸੇ ਦੀ ਗ੍ਰਿਫਤਾਰੀ ਹੁੰਦੀ ਆ ਜਾਂ ਕਿਸੇ ਨੂੰ ਡਿਟੇਨ ਕੀਤਾ ਜਾਂਦਾ, ਉਹ ਜਾਮਾ ਤਲਾਸ਼ੀ ਦੇ ਦੌਰਾਨ ਜੋ ਕੁਛ ਵੀ ਜਿਹੜਾ ਜੇਬ ਦੇ ਵਿੱਚੋਂ ਮੌਕੇ 'ਤੇ ਮਿਲਦਾ, ਉਹ ਸਾਰਾ ਮੁਨਸ਼ੀ ਦੇ ਹਵਾਲੇ ਹੁੰਦਾ। ਫਿਰ ਮੁਕੱਦਮੇ ਦੇ ਦੌਰਾਨ ਕੋਈ ਵੱਡੀ ਰਿਕਵਰੀ ਹੁੰਦੀ ਆ, ਉਹ ਸਾਰਾ ਜਿਹੜਾ ਮਾਲ, ਜੋ ਵੀ ਪੈਸਾ ਧੇਲਾ, ਚਾਹੇ ਉਹ ਕੋਈ ਅਸਲਾ ਵਾ ਤੇ ਚਾਹੇ ਉਹ ਕੋਈ ਆਪਣਾ ਹੋਰ ਸਾਜੋ ਸਮਾਨ ਆ, ਚਾਹੇ ਉਹ ਵਾਹਨ ਆ, ਉਹ ਵੀ ਮੁਨਸ਼ੀ ਦੇ ਅੰਡਰ ਹੁੰਦੇ ਨੇ। ਉਹਨੇ ਹੀ ਜਿਹੜਾ ਮਾਲ ਖਾਨੇ ਦੇ ਅੰਦਰ ਉਹਦੀ ਜਿਹੜੀ ਦੇਖਭਾਲ ਕਰਨੀ ਹੁੰਦੀ ਆ ਤੇ ਉਹਦੀ ਨਿਗਰਾਨੀ ਹੇਠ ਹੀ ਇਹ ਸਾਰਾ ਸਮਾਨ ਰੱਖਿਆ ਜਾਂਦਾ। ਸੋ ਦੋਸਤੋ, ਸਿੱਧਵਾਂ ਬੇਟ ਥਾਣੇ ਦੇ ਮੁਨਸ਼ੀ ਵੱਲੋਂ ਜੋ ਕਿਸੇ ਮਾਮਲੇ ਦੇ ਵਿੱਚ ਇਹ ਰਿਕਵਰੀ ਹੋਈ ਸੀ ਡਰੱਗ ਮਨੀ ਦੀ, ਉਹ ਪੈਸਾ ਜਿਹੜਾ ਰੱਖਿਆ ਗਿਆ ਸੀ, ਉਹ ਕੇਸ ਜਿਹੜਾ ਅਦਾਲਤ ਦੇ ਵਿੱਚ ਚੱਲ ਰਿਹਾ ਸੀ।
ਤੇ ਜਦੋਂ ਅਦਾਲਤ ਦੇ ਵਿੱਚ ਪੇਸ਼ੀ ਦੌਰਾਨ ਉਹ ਬਾਕਸ ਦੇ ਵਿੱਚ ਭਰ ਕੇ ਇੱਕ ਪੈਸੇ ਰੱਖੇ ਹੋਏ ਸੀ, ਕਿਉਂਕਿ ਤੁਹਾਨੂੰ ਥਾਣਿਆਂ ਦੇ ਜਿਹੜੇ ਮਾਲਖਾਨਾ ਹੁੰਦਾ, ਉਹਦੇ ਹਾਲਾਤਾਂ ਦਾ ਤਕਰੀਬਨ ਤੁਸੀਂ ਸਾਰਿਆਂ ਨੂੰ ਪਤਾ ਤੁਹਾਨੂੰ, ਕਿਉਂਕਿ ਪਿੰਡਾਂ ਵਾਲਿਆਂ ਦਾ ਵਾਹ ਪੈਂਦਾ ਰਹਿੰਦਾ, ਥਾਣਿਆਂ 'ਚ ਗੇੜਾ ਗੂੜਾ ਵੱਜਦਾ ਰਹਿੰਦਾ ਵੀ ਉੱਥੇ ਆ ਜਿਵੇਂ ਨਸ਼ੇ ਨੁਸ਼ੇ ਫੜੇ ਜਾਂਦੇ ਨੇ, ਪੋਸਤ ਵਗੈਰਾ, ਇਹਦੇ ਗੱਟੂ ਗੁੱਟੂ ਪਏ ਹੁੰਦੇ ਨੇ ਪੁਰਾਣੇ, ਚੂਹੇ ਚਾਹਿਆਂ ਦਾ ਵੀ ਉੱਥੇ ਆਮ ਵਾਸਾ ਹੋ ਜਾਂਦਾ। ਸੋ ਉਹ ਜਿਹੜੀ ਮਤਲਬ ਪੈਸਾ ਜਿਹੜਾ ਰਿਕਵਰ ਕੀਤਾ ਹੁੰਦਾ, ਉਹਦੀ ਸਾਂਭ ਸੰਭਾਲ ਥੋੜ੍ਹੀ ਜਿਹੀ ਜ਼ਿਆਦਾ ਹੋ ਜਾਂਦੀ ਆ। ਤੇ ਇਸ ਕਰਕੇ ਵੀ ਉਹਨਾਂ ਦਾ ਕੋਈ ਨੁਕਸਾਨ ਨਾ ਹੋਵੇ, ਉਹਨਾਂ ਨੂੰ ਬਾਕਸ ਦੇ ਵਿੱਚ ਪਾ ਕੇ ਬੰਦ ਕਰਕੇ ਰੱਖਿਆ ਜਾਂਦਾ। ਤੇ ਵੈਸੇ ਜਦੋਂ ਕੋਈ ਵੀ ਮਾਲ ਹੁਣ ਬੰਦੇ ਨੂੰ ਜਦੋਂ ਵੀ ਅਦਾਲਤ ਦੇ ਵਿੱਚ ਜਿਹੜੀ ਉਹਦੀ ਪੇਸ਼ੀ ਹੁੰਦੀ ਆ ਨਾ, ਗ੍ਰਿਫਤਾਰ ਕਰਨ ਤੋਂ ਅੱਗੇ ਤਾਂ ਹੁੰਦਾ ਸੀ ਵੀ ਜਦੋਂ ਗਵਾਹੀਆਂ ਹੁੰਦੀਆਂ ਸੀ, ਉਦੋਂ ਜਿਹੜਾ ਪੈਸਾ ਦਿਖਾਇਆ ਜਾਂਦਾ ਸੀ ਜਾਂ ਜੋ ਵੀ ਮਾਲ ਫੜਿਆ ਜਾਂਦਾ, ਜਿਹਦੀ ਵੀ ਰਿਕਵਰੀ ਹੁੰਦੀ ਸੀ। ਹੁਣ ਥੋੜ੍ਹੀ ਜਿਹੀ ਅਦਾਲਤਾਂ ਵੱਲੋਂ ਵੀ ਸਖਤੀ ਕੀਤੀ ਗਈ ਆ ਵੀ ਜਦੋਂ ਹੀ ਬੰਦੇ ਨੂੰ ਮੌਕੇ 'ਤੇ ਪੇਸ਼ ਕਰਨਾ, ਗ੍ਰਿਫਤਾਰੀ ਤੋਂ ਤੁਰੰਤ ਬਾਅਦ ਜਦੋਂ ਵੀ ਪੁਲਿਸ ਪੇਸ਼ ਕਰਦੀ ਆ, ਤਾਂ ਇੱਕ ਵਾਰੀ ਉਹ ਸਾਰਾ ਸਮਾਨ ਅਦਾਲਤ ਦੇ ਵਿੱਚ ਲਿਜਾ ਕੇ ਰੱਖਣਾ ਪੈਂਦਾ ਵੀ ਆਹ ਬੰਦੇ ਤੋਂ ਆਹ ਸਮਾਨ ਰਿਕਵਰ ਹੋਇਆ, ਇਸ ਸੰਬੰਧ 'ਚ ਇਹਦੀ ਅਸੀਂ ਗ੍ਰਿਫਤਾਰੀ ਕੀਤੀ ਆ। ਸੋ ਜਦੋਂ ਫਿਰ ਉਹ ਅਦਾਲਤ ਦੇ ਰਿਕਾਰਡ ਦੇ ਵਿੱਚ ਉਹ ਆ ਜਾਂਦੀ ਆ ਰਿਕਵਰੀ, ਤਾਂ ਅਦਾਲਤ ਵੱਲੋਂ ਉਹ ਸਾਰੇ ਸਾਜ਼ੋ ਸਮਾਨ ਨੂੰ ਸੀਲ ਕਰ ਦਿੱਤਾ ਜਾਂਦਾ। ਸੀਲਾਂ ਲਾ ਕੇ ਦੁਬਾਰਾ ਉਹ ਥਾਣੇ ਦੇ ਵਿੱਚ ਭੇਜ ਦਿੱਤੀਆਂ ਜਾਂਦੀਆਂ ਨੇ, ਮੁਨਸ਼ੀ ਦੀ ਦੇਖ ਰੇਖ ਹੇਠ ਦੇ ਵਿੱਚ ਉਹਨਾਂ ਨੂੰ ਰੱਖਿਆ ਜਾਂਦਾ। ਤੇ ਫਿਰ ਜਦੋਂ ਕੇਸ ਦਾ ਟਰਾਇਲ ਚੱਲਦਾ ਅੱਗੇ, ਤੇ ਜਦੋਂ ਗੱਲ ਗਵਾਹੀਆਂ 'ਤੇ ਆਉਂਦੀ ਆ ਚਲਾਨ ਪੇਸ਼ ਹੋਣ ਤੋਂ ਬਾਅਦ, ਤਾਂ ਦੁਬਾਰਾ ਫਿਰ ਜਦੋਂ ਜਿਵੇਂ ਜਿਵੇਂ ਪੁਲਿਸ ਦੀਆਂ ਜੋ ਵੀ ਗਵਾਹੀਆਂ ਹੁੰਦੀਆਂ ਨੇ, ਵਿਟਨੈਸ ਵਗੈਰਾ ਉੱਥੇ ਆਪਣਾ ਪੱਖ ਰੱਖਦੇ ਨੇ, ਤੇ ਅਦਾਲਤ ਦੇ ਵਿੱਚ ਉਹ ਨਾਲ ਦੀ ਨਾਲ ਹੀ ਜੋ ਵੀ ਕੋਈ ਰਿਕਵਰੀ ਹੁੰਦੀ ਆ, ਚਾਹੇ ਉਹ ਅਸਲੇ ਦੀ ਹੋਵੇ, ਚਾਹੇ ਪੈਸੇ ਧੇਲੇ ਦੀ ਆ, ਕਿਸੇ ਵਾਹਨ ਦੀ ਆ, ਉਹ ਫਿਰ ਨਾਲ ਗਵਾਹੀਆਂ ਦੇ ਸਮੇਂ ਵੀ ਅਦਾਲਤ ਦੇ ਵਿੱਚ ਦੁਬਾਰਾ ਉਹ ਲਿਜਾ ਕੇ ਮਾਲ ਆ ਜਿਹੜਾ ਪੇਸ਼ ਕਰਨਾ ਹੁੰਦਾ। ਸੋ ਇਸ ਕਰਕੇ ਹੁਣ ਜਦੋਂ ਲੁਧਿਆਣੇ ਉਹ ਜਿਹੜਾ ਡਰੱਗ ਮਨੀ ਰਿਕਵਰ ਹੋਈ ਸੀ, ਜਦੋਂ ਅਦਾਲਤ ਦੇ ਵਿੱਚ ਉਹ ਬਾਕਸ ਲਿਜਾ ਕੇ ਉੱਥੇ ਸੀਲਾਂ ਖੋਲ੍ਹੀਆਂ ਗਈਆਂ ਤੇ ਦੱਸਦੇ ਆ ਵੀ ਉਹਦੇ ਵਿੱਚ ਉਹ ਪੈਸੇ ਜਿਹੜੇ ਉਹ ਨਹੀਂ ਸੀ, ਉਹ ਗਾਇਬ ਪਾਏ ਗਏ। ਤੇ ਇਹਦੇ ਤੇ ਹੀ ਐਕਸ਼ਨ ਲੈਂਦਿਆਂ ਫਿਰ ਠਾਣਾ ਸਿੱਧਵਾਂ ਬੇਟ ਦੇ ਅਧੀਨ ਉਹ ਮੁਨਸ਼ੀ ਤੇ FIR ਦਰਜ ਕਰ ਲਈ ਗਈ ਆ। SHO Sidhwan ਬੇਟ ਇੰਸਪੈਕਟਰ ਹੀਰਾ ਸਿੰਘ ਨੇ ਗੱਲਬਾਤ ਕਰਦਿਆਂ ਦੱਸਿਆ ਵੀ ਇਹਦੇ ਸੰਬੰਧ ਦੇ ਵਿੱਚ ਇੱਕ ਤਾਂ ਉੱਚ ਅਫਸਰਾਂ ਦੀ ਕਮੇਟੀ ਬਣਾ ਦਿੱਤੀ ਗਈ ਆ, ਜਿਹੜੀ ਜਾਂਚ ਕਰੂਗੀ। ਤੁਹਾਨੂੰ ਪਤਾ ਵੀ ਮਾਲਖਾਨੇ ਦੇ ਵਿੱਚ ਬਹੁਤ ਤਰ੍ਹਾਂ ਦਾ ਸਮਾਨ ਹੁੰਦਾ, ਜਿਹਦੇ ਵਿੱਚ ਅਸਲੇ ਵੀ ਹੁੰਦੇ ਨੇ ਲੋਕਾਂ ਦੇ ਜਮ੍ਹਾਂ ਕਰਾਏ ਹੋਏ ਜਾਂ ਫੜੇ ਗਏ ਜਿਹੜੇ ਨਜਾਇਜ਼ ਅਸਲਾ ਲਾ ਲਓ, ਤੇ ਇਸੇ ਤਰੀਕੇ ਦੇ ਨਾਲ ਹੋਰ ਸਮਾਨ ਜਾਂ ਕਿਸੇ ਦਾ ਕੋਈ ਦਾਜ ਦਾ ਸਮਾਨ, ਕੋਈ ਮੁਕੱਦਮਾ ਹੋਇਆ ਹੋਵੇ, ਉਹ ਵੀ ਉੱਥੇ ਥਾਣੇ 'ਚ ਰੱਖਿਆ ਜਾਂਦਾ। ਤੇ ਜਿਵੇਂ ਇਹ ਡਰੱਗ ਮਨੀ ਸੀ ਜਾਂ ਹੋਰ ਕੋਈ ਪੈਸੇ ਧੇਲੇ ਦਾ ਕੇਸ ਕਿਸੇ ਦੇ ਨਾਲ ਸੰਬੰਧਿਤ ਹੋਵੇ, ਉਹ ਪੈਸਾ ਵੀ ਰਿਕਵਰ ਹੋਇਆ ਹੋਵੇ, ਉਹ ਵੀ ਥਾਣੇ 'ਚ ਰੱਖਿਆ ਜਾਂਦਾ।
ਉਹ ਕਮੇਟੀ ਛਾਣਬੀਣ ਕਰੂਗੀ, ਕਿਉਂਕਿ ਮਾਲਖਾਨੇ ਦੇ ਵਿੱਚ ਕਾਫੀ ਸਮਾਨ ਹੁੰਦਾ ਵੀ ਕੀ ਇਕੱਲੇ ਇਹ ਨਗਦੀ ਹੀ ਖੁਰਦ-ਬੁਰਦ ਹੋਈ ਆ ਜਾਂ ਇਹਦੇ ਵਿੱਚ ਕੋਈ ਸੋਨਾ ਵੀ ਦੱਸਿਆ ਜਾ ਰਿਹਾ, ਉਹ ਸਾਰੀ ਜਿਹੜੀ ਜਾਂਚ ਹੋਊਗੀ। ਇਹ ਕਹਿਣਾ ਵਾ ਇੰਸਪੈਕਟਰ ਹੀਰਾ ਸਿੰਘ ਦਾ ਵੀ ਜਿਵੇਂ ਹੀ ਇਹਦੇ ਸੰਬੰਧ ਦੇ ਵਿੱਚ ਜਾਂਚ ਅੱਗੇ ਵਧੂਗੀ, ਜੋ ਤੱਥ ਮਿਲਣਗੇ ਉਹ ਫਿਰ ਮੀਡੀਆ ਦੇ ਨਾਲ ਸਾਂਝੇ ਕੀਤੇ ਜਾਣਗੇ। ਉਹਨਾਂ ਨੇ ਇਹ ਜਾਣਕਾਰੀ ਜ਼ਰੂਰ ਦਿੱਤੀ ਆ ਵੀ ਇਹ ਜਿਹੜਾ ਮੁਨਸ਼ੀ ਸੀ, ਇਹਦੇ ਤੇ ਆਪਣਾ FIR ਦਰਜ ਕਰਕੇ ਇਹਨੂੰ ਤੁਰੰਤ ਜਿਹੜਾ ਹਿਰਾਸਤ ਦੇ ਵਿੱਚ ਲੈ ਲਿਆ ਗਿਆ, ਉਹਦੀ ਅਦਾਲਤ ਦੇ ਵਿੱਚ ਪੇਸ਼ੀ ਹੋਊਗੀ, ਰਿਮਾਂਡ ਲੈ ਕੇ ਅਗਲੀ ਜਿਹੜੀ ਕਾਰਵਾਈ ਆ ਪੁਲਿਸ ਉਹ ਕਰ ਰਹੀ ਆ। ਸੋ ਦੋਸਤੋ, ਇਹ ਜਿਹੜਾ ਉਹ ਕਹਾਵਤ ਸੱਚ ਆ ਵੀ ਜਦੋਂ ਬਾੜ ਖੇਤ ਨੂੰ ਖਾਣ ਲੱਗ ਜੇ ਤਾਂ ਫਿਰ ਖੇਤ ਦਾ ਰਖਵਾਲਾ ਕੌਣ ਹੋ ਸਕਦਾ, ਕੌਣ ਬਚਾ ਸਕਦਾ ਖੇਤਾਂ ਨੂੰ? ਸੋ ਇਸ ਕਰਕੇ ਥਾਣੇ ਦਾ ਸਾਰਾ ਭਰੋਸਾ ਮੁਨਸ਼ੀ ਤੇ ਹੁੰਦਾ। ਸੋ ਜੇ ਹੁਣ ਮੁਨਸ਼ੀ ਨੇ ਕੋਈ ਗਬਨ ਕਰਤਾ ਤਾਂ ਇਹਦਾ ਜਿਹੜਾ ਸੈਟਬੈਕ ਆ, ਇਹਦਾ ਨੁਕਸਾਨ ਆ, ਹੋਰ ਮੁਲਾਜ਼ਮਾਂ ਤੇ ਵੀ ਹੋ ਸਕਦਾ। ਸੋ ਇਸ ਕਰਕੇ ਇਹ ਜੋ ਗੱਲਬਾਤ ਇੰਸਪੈਕਟਰ ਹੀਰਾ ਸਿੰਘ ਹੁਣਾਂ ਨੇ ਦੱਸੀ ਆ ਵੀ ਭਾਈ ਅਗਲੀ ਕਾਰਵਾਈ ਉਹ ਮੁਨਸ਼ੀ ਤੇ ਕੀਤੀ ਜਾ ਰਹੀ ਆ। ਜਿਵੇਂ ਵੀ ਕੋਈ ਅੱਗੇ ਜਾਣਕਾਰੀ ਇਹਦੇ ਸੰਬੰਧ ਦੇ ਵਿੱਚ ਮਿਲੂਗੀ, ਉਹ ਦਰਸ਼ਕਾਂ ਦੇ ਨਾਲ ਸਾਂਝੀ ਕਰ ਦਿੱਤੀ ਜਾਊ। ਉਦੋਂ ਤੱਕ ਤੁਸੀਂ ਜੁੜੇ ਰਹੋ MAND NEWS PUNJAB ਦੇ ਨਾਲ। ਧੰਨਵਾਦ।